ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਾਸਾਰੇ। ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇ ਨਾਮ ਤੇਰਾ ਕੇਸਰੋ ਲੇ ਛਿਟਕਾਰੇ। ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ ਤੁਝ ਹੈ ਕਉ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਅਠਾਰਹ ਸਗਲ ਜੂਠਾਰੇ। ਤੇਰੋ ਕੀਆ ਤੁਝ ਹੈ ਕਿਆ ਅਰਪਾਉ, ਨਾਮ ਤੇਰਾ ਤੁਹੀ ਚਵਰ ਟੋਲਾਰੇ। ਦਸ ਅਠਾ ਅੱਠ ਸਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹੈ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਧਨਾਸਰੀ ਬਾਣੀ ਭਗਤਾਂ ਕੀ ਤ੍ਰਿਲੋਚਨ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਖਾਲਸਾ ਜੀ, ਇਹ ਭਗਤ ਤਰਲੋਚਨ ਜੀ ਦਾ ਜੋ ਸ਼ਬਦ ਆ ਰਿਹਾ ਹੈ, ਯਤਨ ਕਰਿਓ ਇਹਦੇ ਜੋ ਵਿਸ਼ਰਾਮ ਅਤੇ ਯਮਕਾਂ ਹਨ, ਉਚਾਰਨ ਹਨ, ਉਹਨਾਂ ਨੂੰ ਨਾਲ ਨਾਲ ਨੋਟ ਕਰ ਲਿਆ ਜਾਵੇ, ਲਿਖ ਲਿਆ ਜਾਵੇ ਆਪਣੀਆਂ ਕਾਪੀਆਂ ਤੇ, ਕਿਉਂਕਿ ਪੰਕਤੀਆਂ ਦੇ ਅੱਖਰ ਵੀ ਮਹਿੰਗੇ ਹਨ, ਵਿਸ਼ਰਾਮ ਵੀ ਮਹਿੰਗੇ ਹਨ। ਧਿਆਨ ਨਾਲ ਆਪ ਜੀ ਨੇ ਸਰਵਣ ਕਰਨੇ ਔਰ ਨੋਟ ਕਰਨ ਦਾ ਵੀ ਯਤਨ ਕਰਨਾ ਜੀ।
ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਰਹਾਉ। ਸੰਕਰਾ ਮਸਤਕ ਬਸਤਾ ਸੁਰਸਰੀ ਇਸਨਾਨ ਰੇ, ਕੁਲ ਜਨ ਮਧੇ ਮਿਲਿਓ ਸਾਰਗ ਪਾਨ ਰੇ।
ਮਿਲਿਓ ਉਚਾਰਨ ਹੈ ਇਸ ਅੱਖਰ ਦਾ। ਮਮੇ ਨੂੰ ਸਿਹਾਰੀ ਹੈ, ਲੱਲੇ ਨੂੰ ਸਿਹਾਰੀ ਵੀ ਹੈ, ਹੋੜਾ ਵੀ ਹੈ ਤੇ ਪੈਰ ਵਿੱਚ ਆਪਾਂ ਲਕੀਰ ਜੋ ਵੇਖਦੇ ਹਾਂ ਇਹ ਅੱਧਾ ਯਈਆ ਹੈ। ਸੋ ਮਿਲਿਓ ਇਸ ਦਾ ਉਚਾਰਨ ਹੈ, ਇਹ ਆਪ ਜੀ ਨੇ ਯਾਦ ਰੱਖਣਾ ਜੀ।
ਕੁਲ ਜਨ ਮਧੇ ਮਿਲਿਓ ਸਾਰਗ ਪਾਨ ਰੇ, ਕਰਮ ਕਰ ਕਲੰਕ ਮਫੀਟਸਰੀ।
ਕਰਮ ਕਰ ਕਲੰਕ ਮਫੀਟ ਸਰੀ।
ਕਰਮ ਕਰ ਕਲੰਕ ਮਫੀਟਸਰੀ, ਬਿਸਵ ਕਾ ਦੀਪਕ ਸੁਆਮੀ ਤਾਚੇ ਰੇ ਸਵਾਰਥੀ। ਪੰਖੀ ਰਾਏ ਗਰੁੜ ਤਾਚੇ ਬਾਧਵਾ, ਕਰਮ ਕਰ ਅਰੁਣ ਪਿੰਗੁਲਾਰੀ। ਅਨਕ ਪਾਤਕ ਹਰਤਾ ਤ੍ਰਿਭਵਨ ਨਾਥ ਰੀ। ਤੀਰਥ ਤੀਰਥ ਭ੍ਰਮਤਾ ਲਹੈ ਨਾ ਪਾਰ ਰੀ। ਕਰਮ ਕਰ ਕਪਾਲ ਮਫੀਟਸ ਰੀ। ਅੰਮ੍ਰਿਤ ਸਸੀਅ ਧੇਨ ਲక్ష్ਮੀ ਕਲਪਤਰ ਸਿਖਰ ਸੁਨਾਗਰ ਨਦੀ ਚੇ ਨਾਥੰ। ਕਰਮ ਕਰ ਖਾਰ ਮਫੀਟਸ ਰੀ। ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਣ। ਸਲ ਬਿਸਲ ਆਣ ਤੋਖੀ ਲੈ ਹਰੀ। ਕਰਮ ਕਰ ਕਛੌਟੀ ਮਫੀਟਸ ਰੀ। ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ। ਤਾਚੇ ਮੋਹਿ ਜਾਪੀਅਲੇ ਰਾਮ ਚੇ ਨਾਮੰ। ਬਦਤ ਤ੍ਰਿਲੋਚਨ ਰਾਮ ਜੀ।
ਸਾਧ ਸੰਗਤ ਜੀ, ਪੰਕਤੀਆਂ ਵੱਲੇ ਫਿਰ ਖਿਆਲ ਦੇਣ ਦੀ ਕਿਰਪਾਲਤਾ ਕਰਨੀ। ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ ਰਹਾਉ। ਸੰਕਰਾ ਮਸਤਕ ਬਸਤਾ ਸੁਰਸਰੀ ਇਸਨਾਨ ਰੇ। ਇਥੇ ਬਸਤਾ ਤੇ ਵਿਸ਼ਰਾਮ ਆਉਣਾ ਹੈ। ਬਸਤਾ, ਸੰਕਰਾ ਮਸਤਕ ਬਸਤਾ ਸੁਰਸਰੀ ਇਸਨਾਨ ਰੇ। ਕੁਲ ਜਨ ਮੱਧੇ, ਕੁੱਲ ਨਹੀਂ, ਕੁਲ ਬੋਲਣਾ ਹੈ ਪੋਲਾ ਕਰਕੇ। ਕੁਲ ਜਨ ਮੱਧੇ ਮਿਲਿਓ ਸਾਰਗ ਪਾਨ ਰੇ। ਸਾਰਗ ਪਾਨ ਸੰਬੰਧਕ ਪਾਠ ਹੈ। ਕਰਮ ਕਰ ਕਲੰਕ ਮਫੀਟਸ ਰੀ, ਮਫੀਟਸ ਰੀ, ਇਹ ਬੋਲਣ ਦਾ ਅਭਿਆਸ ਕਰਨਾ ਜੀ। ਬਿਸਵ ਕਾ ਦੀਪਕ ਸੁਆਮੀ ਤਾਚੇ ਰੇ ਸਵਾਰਥੀ। ਸੁਆਮੀ ਤੇ ਜਮਕ, ਸਵਾਰਥੀ ਤੇ ਵਿਸ਼ਰਾਮ। ਬਿਸਵ ਕਾ ਦੀਪਕ ਸੁਆਮੀ ਤਾਚੇ ਰੇ ਸਵਾਰਥੀ, ਪੰਖੀ ਰਾਏ ਗਰੁੜ ਤਾਂ ਚੇ ਬਾਧਵਾ। ਕਰਮ ਕਰ ਅਰੁਣ ਪਿੰਗਲਾ ਰੀ, ਅਨਕ ਪਾਤਕ ਹਰਤਾ ਤ੍ਰਿਭਵਨ ਨਾਥ ਰੀ। ਇਥੇ ਵਿਸਰਾਮ ਆਵੇਗਾ। ਅਨਕ ਪਾਤਕ ਹਰਤਾ ਤੇ ਜਮਕ ਹੈ। ਅਨਕ ਪਾਤਕ ਹਰਤਾ ਤ੍ਰਿਭਵਨ ਨਾਥ ਰੀ, ਤੀਰਥ ਤੀਰਥ ਭ੍ਰਮਤਾ ਲਹੈ ਨਾ ਪਾਰ ਰੀ। ਕਰਮ ਕਰ ਕਪਾਲ ਮਫੀਟਸ ਰੀ। ਅੰਮ੍ਰਿਤ ਸਸੀਅ ਧੇਨ ਲక్ష్ਮੀ ਕਲਪਤਰ ਸਿਖਰ ਸੁਨਾਗਰ ਨਦੀ ਚੇ ਨਾਥੰ। ਅੰਮ੍ਰਿਤ ਸਸੀਅ ਧੇਨ ਲక్ష్ਮੀ ਕਲਪਤਰ ਸਿਖਰ ਸੁਨਾਗਰ ਨਦੀ ਚੇ ਨਾਥੰ। ਕਰਮ ਕਰ ਖਾਰ ਮਫੀਟਸ ਰੀ। ਦਾਦੀ ਲੈ ਲੰਕਾ ਗੜ, ਉਪਾੜੀ ਲੈ ਰਾਵਣ ਬਣ, ਜੋ ਲੇ ਅੱਖਰ ਨੇ ਇਹ ਸੰਬੰਧਕ ਆਉਣਗੇ।
ਤੇ ਮਾਨ ਨੂੰ ਸੁਚੇਤ ਮਾਨਕ ਮੰਨਣਾ ਹੋਰ,
ਦਾਦੀ ਲੈ ਉਪਾੜੀ ਲੈ, ਦਾਦੀ ਲੈ ਲੰਕਾ ਗੜ, ਉਪਾੜੀ ਲੈ ਰਾਵਣ ਬਣ, ਸਲ ਬਿਸਲ ਆਣ ਤੋਖੀ ਲੈ ਹਰੀ।
ਉਹ ਕੋਈ ਹੋਰ ਸ਼ਬਦ ਹੈਗਾ ਮਾਨਕ
ਸਲ ਤੇ ਥੋੜਾ ਜਿਹਾ ਅਦਕ ਲਾ ਕੇ ਇਉਂ ਪਾਠ ਕਰਨਾ ਹੈ, ਬਿਸਲ ਇਹ ਪੋਲਾ ਕਰਨਾ ਹੈ। ਸਲ ਬਿਸਲ ਆਣ ਤੋਖੀ ਲੈ ਹਰੀ, ਇੱਥੇ ਵੀ ਲੈ ਸੰਬੰਧਕ ਹੈ। ਕਰਮ ਕਰ ਕਛੌਟੀ ਮਫੀਟਸ ਰੀ, ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ। ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ, ਤਾ ਚੇ ਮੋਹਿ ਜਾਪੀਅਲੇ RAM ਚੇ ਨਾਮੰ ਬਦਤ ਤਲੋਚਨ RAM ਜੀ। ਇਉਂ ਇਹਨਾਂ ਪੰਕਤੀਆਂ ਦੇ ਵਿਸਰਾਮ ਅਤੇ ਉਚਾਰਨ ਹਨ, ਆਪ ਜੀ ਨੇ ਯਾਦ ਕਰ ਲੈਣੇ। ਫਿਰ ਵੀ ਜੇ ਕਿਸੇ ਨੇ ਸਮਝਣ ਦੀ ਲੋੜ ਪਵੇ ਤਾਂ ਭਾਈ ਉਹ ਸਮਝ ਸਕਦਾ ਹੈ। ਆਓ ਆਪਾਂ ਅੱਗੇ ਚੱਲੀਏ ਜੀ। ਵਿਸ਼ਵ ਕਾ ਦੀਪਕ ਸੁਆਮੀ, ਇੱਥੇ ਜਿਹੜਾ ਵੱਵਾ ਹੈ ਇਸ ਵੱਵੇ ਦਾ ਉਚਾਰਨ ਵੱਵੇ ਦੇ ਰੂਪ ਵਿੱਚ ਹੀ ਹੋਵੇਗਾ, ਇੱਥੇ ਐੜੇ ਦਾ ਉਚਾਰਨ ਨਹੀਂ ਹੋਣਾ। ਵਿਸ਼ਵ ਕਾ ਦੀਪਕ ਸੁਆਮੀ, ਇਹ ਵੱਵੇ ਦਾ ਹੀ ਉਚਾਰਨ ਇੱਥੇ ਹੋਵੇਗਾ। ਤੇ ਸੁਆਮੀ ਦਾ ਜਿਹੜਾ ਉਚਾਰਨ ਹੈ ਉਹ ਅੱਧਾ ਹੈ, ਜਿਵੇਂ ਆਪਾਂ ਸੁਆਮੀ ਬੋਲਦੇ ਹਾਂ ਇਸ ਤਰ੍ਹਾਂ ਉਚਾਰਨ ਹੋਣਗੇ ਜੀ। ਹਾਂਜੀ।
ਸ੍ਰੀ ਸੈਣ ਧੂਪ ਦੀਪ ਘ੍ਰਿਤ ਸਾਜ ਆਰਤੀ, ਵਾਰਨੇ ਜਾਓ ਕਮਲਾਪਤੀ। ਮੰਗਲਾ ਹਰ ਮੰਗਲਾ ਨਿਤ ਮੰਗਲ, ਰਾਜਾ ਰਾਮ ਰਾਏ ਕੋ। ਰਹਾਉ। ਊਤਮ ਦੀਅਰਾ ਨਿਰਮਲ ਬਾਤੀ, ਤੁਹੀ ਨਿਰੰਜਨ ਕਮਲਾਪਾਤੀ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਣ ਭਣੈ ਭਜ ਪਰਮਾਨੰਦੇ। ਪੀਪਾ ਕਾਇਓ ਦੇਵਾ ਕਾਇਓ ਦੇਵਲ।
ਕਾਇਓ ਦੇਵਾ ਕਾਇਓ ਦੇਵਲ, ਇੱਥੇ ਆਪਾਂ ਤੱਕ ਰਹੇ ਹਾਂ ਪਹਿਲਾਂ ਕੱਕੇ ਕੰਨਾ ਯਈਆ ਊੜੇ ਔਂਕੜ ਹੈ ਤੇ ਉਹਦੇ ਤੋਂ ਅੱਗੇ ਈੜੀ ਸਿਹਾਰੀ ਐੜਾ ਊੜੇ ਔਂਕੜ ਪਾਠ ਆਉਂਦਾ ਹੈ। ਇਉਂ ਜਿਹੜਾ ਇਹ ਅਗਲਾ ਪਾਠ ਆਇਆ ਕਾਇਓ ਦੇਵਲ, ਪਹਿਲੇ ਦਾ ਉਚਾਰਨ ਵੀ ਇਸੇ ਤਰ੍ਹਾਂ ਹੀ ਹੋਵੇਗਾ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਇਉਂ ਉਚਾਰਨ ਹੈ ਇਹਨਾਂ ਲਫ਼ਜ਼ਾਂ ਦਾ ਜੀ।
ਕਾਇਆ ਦੇਵਾ ਕਾਇਆ ਦੇਵਲ, ਕਾਇਆ ਜੰਗਮ ਜਾਤੀ। ਕਾਇਆ ਧੂਪ ਦੀਪ ਨਹੀਂ ਬੇਦਾ, ਕਾਇਆ ਪੂਜਾ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਨਾ ਕਛ ਆਇਬੋ ਨਾ ਕਛ ਜਾਇਬੋ, ਰਾਮ ਕੀ ਦੁਹਾਈ। ਰਹਾਉ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ।
ਦੱਸ ਦਿਓ। ਸੀਕਾ, ਹਾਂਜੀ, ਸੀਕਾ ਇਕੱਠਾ ਸੀਕਾ ਵੀ ਚੱਲਦਾ ਤੇ ਸੀਕਾ ਵੀ।
ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ।
ਅਨਾਜ ਮੰਗਉ ਸਤ ਸੀਕਾ, ਸੱਤ ਸਿਆੜ ਕੱਢ ਕੇ ਜਿਹੜਾ ਅਨਾਜ ਪੈਦਾ ਕੀਤਾ ਜਾਵੇ, ਸੱਤ ਸੀਣਾ ਮਾਰ ਕੇ, ਭਾਵ ਸੱਤ ਵਾਰੀ ਹਲ ਵਾਹ ਕੇ। ਸੋ ਇਹਨੂੰ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਅਨਾਜ ਮੰਗਉ ਸਤ ਸੀਕਾ।